ਅੱਜ ਪੜਾ ਹਾਲ ਚੱਲੀ ਆਂਦੀ ਆਂ ਕਿਰੇ ਪ੍ਰਧਾਨ ਮੰਤਰੀ ਬਣ ਕੇ ਤਾਨਾ ਛਾਹੀਆ ਤਾਨਾ ਜਹੀ ਪ੍ਰਧਾਨ ਮੰਤਰੀ ਆ ਢੱਕੇ ਵਾਲ ਡਾਂਗਾਂ ਦੇ ਕੁੱਟਕੇ ਐਜਰੋਡ ਮੰਨਦੇ ਆਂਦੇ ਆ ਪ੍ਰਧਾਨ ਮੰਤਰੀ ਐਜਰੋਡ ਨਹੀਂ ਵੀਪੀ ਦੁੱਦਲੀ ਜਿਹੜੇ ਲੜਦੇ ਨੇ ਡਾਂਗਾਂ ਦੇ ਕੁੱਟਕੇ ਜਿੱਤੇ ਨੂੰ ਫਿਰਦੇ ਹੋ ਓ ਛਾਡਾ ਪਿੱਛੇ

सबू भी कोई विरोध का हक बनता सा